ਅੱਜ Beant Vidya Bhavan school ਦੇ ਵਿੱਚ ਪਹੁੰਚਿਆ, ਜੋ ਕਿ ਡੱਬਵਾਲੀ ਰੋਡ ਦੇ ਉੱਤੇ ਆ, ਜੀਵਨ ਨਗਰ ਤੋਂ ਡੱਬਵਾਲੀ ਰੋਡ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕੁਝ ਬੱਚਿਆਂ ਨੂੰ ਹਾਰ ਪਾ ਕੇ ਉਹਨਾਂ ਦੇ ਗਲ ਦੇ ਵਿੱਚ ਸਨਮਾਨਿਤ ਕੀਤਾ ਜਾ ਰਿਹਾ। ਸਾਥੀਓ, ਸਾਡੇ ਨਾਲ ਬੱਚੇ ਵੀ ਇਹ ਤੁਸੀਂ ਦੇਖ ਸਕਦੇ ਸਾਡੇ ਨਾਲ ਖੜੇ ਆ, ਕੋਚ ਸਾਹਿਬ ਵੀ ਖੜੇ, ਉਹਨਾਂ ਨੂੰ ਜਾਣਦੇ ਆ ਸਰ ਸਭ। ਸਰ, ਸਭ ਤੋਂ ਪਹਿਲਾਂ ਤੁਹਾਡਾ Kgtv Haryana ਤੇ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ KGT TV news ਪੱਤਰਕਾਰ ਨੂੰ ਸਵਾਗਤਮ ਹੈ, ਜਿਹੜੇ ਵੀਰ ਹਰ ਖੇਤਰ ਦੀ ਛੋਟੀ ਤੋਂ ਲੈ ਕੇ ਵੱਡੀਆਂ ਵੱਡੀਆਂ ਖਬਰਾਂ ਸਾਡੇ ਖੇਤਰ ਦੇ ਵਿੱਚ ਪਹੁੰਚਾਉਂਦੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਜਿਹੜਾ ਬਤਾਉਣ ਜਾ ਰਹੇ ਹਾਂ ਕਿ ਗੱਤਕਾ, ਜੋ ਗੱਤਕਾ ਸਾਡਾ ਗੁਰੂਆਂ ਦੀ ਦੇਣ ਹੈ ਤੇ ਇਹ ਗੱਤਕਾ ਸਾਨੂੰ ਗੁਰੂਆਂ ਨੇ ਪਹਿਲਾਂ ਜੰਗੀ ਗੱਤਕਾ ਖੇਡਦੇ ਸੀ, ਹੁਣ ਇਹ ਸਕੂਲੀ ਖੇਲੋ ਇੰਡੀਆ ਤੇ ਸਾਈ 'ਚ ਖੇਲਿਆ ਜਾ ਰਿਹਾ ਹੈ, ਜਿਹਦੇ ਸਾਡੇ ਸਕੂਲ ਦੇ ਬੱਚੇ ਨੇ ਕੰਪੀਟੀਸ਼ਨ ਨੈਸ਼ਨਲ ਲੈਵਲ ਤੇ ਕੀਤਾ, ਜਿਹਦੇ 'ਚੋਂ ਸੈਕਿੰਡ ਪੋਜੀਸ਼ਨ ਤੇ ਥਰਡ ਪੋਜੀਸ਼ਨ ਬੱਚਿਆਂ ਨੇ ਹਾਸਲ ਕੀਤੀ। ਇਹ ਨੈਸ਼ਨਲ
ਸਰ, ਜਿਹੜੇ ਬੱਚੇ ਸਾਰੇ, ਇਹ ਬੇਟੀਆਂ ਵੀ ਆ ਸਰ, ਸਾਰੇ ਗੱਤਕੇ ਦੀ ਟੀਮ ਆ?
ਹਾਂਜੀ, ਗੱਤਕੇ ਦੇ ਤੇ ਇੱਕ ਸਾਡਾ ਜੂਨੀਅਰ ਹਾਕੀ ਦਾ ਪਲੇਅਰ ਹੈ, ਜਿਹੜੇ ਨੇ ਬ੍ਰੌਂਜ ਮੈਡਲ ਤੇ ਮੈਨ ਆਫ the series ਜਿੱਤ ਕੇ ਪੂਰੇ ਖੇਤਰ ਦਾ ਨਾਮ ਰੋਸ਼ਨ ਕੀਤਾ।
ਕੀ ਨਾਮ ਬੇਟੇ ਤੇਰਾ ਤੁਹਾਡਾ?
ਬਿਹਾਰਾ ਸਿੰਘ।
ਹਾਂਜੀ?
ਬਿਹਾਰਾ ਸਿੰਘ।
ਇਹ ਕਿਹੜਾ ਪਿੰਡ ਹੈ ਬੇਟੇ ਤੁਹਾਡਾ?
ਜੀਵਨ ਨਗਰ।
ਅੱਛਾ, ਜੀਵਨ ਨਗਰ। ਕਿਵੇਂ ਦਾ ਮਹਿਸੂਸ ਹੁੰਦਾ ਅੱਜ ਸਕੂਲ ਵੱਲੋਂ ਵੀ ਮਾਣ ਤੁਹਾਡਾ ਮਹਿਸੂਸ ਕੀਤਾ ਹਨਾ, ਤੁਹਾਨੂੰ ਮਾਣ ਪੂਰਾ ਦਿੱਤਾ ਗਿਆ, ਕੋਚ ਸਾਹਿਬ ਨੇ ਵੀ ਤੁਹਾਨੂੰ ਤਿਆਰੀ ਕਰਵਾਈ, ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ?
ਬਹੁਤ ਪ੍ਰਾਊਡ ਫੀਲ ਹੋ ਰਿਹਾ ਜੀ।
ਅੱਛਾ।
ਫੈਮਿਲੀ ਵੀ ਆਈ ਹੈ, ਉਹਨਾਂ ਨੂੰ ਵੀ ਖੁਸ਼ੀ ਹੋ ਰਹੀ ਹੈ ਪੂਰੀ।
ਅੱਛਾ, ਤੁਹਾਡੇ ਪਰਿਵਾਰ ਵੀ ਆਏ?
ਬ੍ਰਦਰ ਆਏ ਤੇ ਮੰਮਾ ਜੀ ਆਏ।
ਅੱਛਾ, ਤੇ ਮਤਲਬ ਜਿਹੜੇ ਬੱਚੇ ਅੱਜ ਕਈ ਵੇਖੇ ਕਿ ਨਸ਼ਿਆਂ ਦੇ ਰਾਹ ਪੈ ਗਏ ਹਨਾ, ਉਹ ਕਿਤੇ ਗਰਾਊਂਡ ਤੋਂ ਦੂਰ ਹੋ ਗਏ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਗੱਲ ਹੈ ਕਿ ਨਸ਼ੇ ਛੱਡੋ ਤੇ ਗਰਾਊਂਡ 'ਚ ਆਇਆ ਕਰੋ, ਵਧੀਆ ਪ੍ਰੈਕਟਿਸ ਹੋਏਗੀ ਤੇ ਵਧੀਆ ਡਾਈਟ ਮਿਲਦੀ ਹੁੰਦੀ ਤੇ ਪ੍ਰੈਕਟਿਸ ਨੂੰ ਬਹੁਤ ਫਾਇਦਾ ਹੁੰਦਾ ਖੇਡਣ ਨਾਲ ਹੀ, ਕਿ ਨਸ਼ਿਆਂ ਤੋਂ ਘਰ ਉੱਜੜ ਜਾਂਦੇ ਨੇ, ਉਹਨਾਂ ਤੋਂ ਬਚਦੇ, ਮਾਪੇ ਐਵੇਂ ਰੋਂਦੇ ਨੇ ਫਿਰ ਬਾਅਦ 'ਚ।
ਕਿਹੜੀ ਕਲਾਸ 'ਚ ਪੜ੍ਹਦੇ ਬੇਟੇ?
ਪਲੱਸ 1।
ਪਲੱਸ 1 'ਚ ਪੜ੍ਹਦੇ ਹੋ। ਚਲੋ ਧੰਨਵਾਦ। ਹੋਰ ਵੀ ਬੱਚੇ। ਬੇਟੇ, ਕੀ ਨਾਮ ਤੁਹਾਡਾ?
ਨਵਜੋਤ ਕੌਰ।
ਕਿਹੜਾ ਪਿੰਡ?
ਸਾਦੇਵਾਲਾ।
ਕਿਹੜੀ ਕਲਾਸ 'ਚ ਪੜ੍ਹਦੇ ਬੇਟੇ?
6th।
ਤੇ ਤੁਸੀਂ ਵੀ ਹਾਕੀ ਖੇਡਦੇ ਹੋ?
ਨਹੀਂ, ਗੱਤਕਾ।
ਗੱਤਕੇ 'ਚ ਆਏ ਹੋ। ਤੇ ਕਿਹੜਾ ਮੈਡਲ ਜਿੱਦਾਂ, ਗੋਲਡ ਆ ਕਿ ਕਿਹੜੇ ਨਾਮ ਪੋਜੀਸ਼ਨ ਤੇ ਆਏ ਹੋ?
ਮੈਡਲ ਹੈ ਨਹੀਂ ਗਾ ਇਹ 'ਚ।
ਅੱਛਾ, ਕੀ ਮਤਲਬ ਕਿ ਕੋਚ ਸਾਹਿਬ ਨੇ ਕਿਵੇਂ ਤਿਆਰੀ ਕਦੋਂ ਕਰਾਉਂਦੇ ਗਰਾਊਂਡ ਦੇ ਵਿੱਚ, ਸਵੇਰੇ ਜਾਂ ਸ਼ਾਮ ਨੂੰ?
ਸ਼ਾਮ ਨੂੰ।
ਅੱਛਾ, ਸ਼ਾਮ ਦੇ ਟਾਈਮ। ਬੇਟੇ, ਤੁਹਾਡਾ ਕੀ ਨਾਮ ਹੈ ਜੀ?
ਜਸਕੀਰਤ ਕੌਰ।
ਜਸਕੀਰਤ, ਕਿਹੜਾ ਪਿੰਡ?
ਸੰਤ ਨਗਰ।
ਕਿਹੜੀ ਕਲਾਸ ਆ ਬੇਟੇ?
5th।
ਕਿਵੇਂ ਦਾ ਅੱਜ ਮਹਿਸੂਸ ਹੋ ਰਿਹਾ?
ਪ੍ਰਾਊਡ ਫੀਲ ਹੋ ਰਿਹਾ।
ਪ੍ਰਾਊਡ ਫੀਲ ਹੁੰਦਾ?
ਹੂੰ।
ਚੰਗਾ ਲੱਗਦਾ ਅੱਜ ਫਿਰ?
ਹਾਂ।
ਹਾਂ, ਸਕੂਲ ਨੇ ਪੂਰਾ ਮਾਨ ਸਨਮਾਨ ਕੀਤਾ ਤੁਹਾਡਾ, ਹਨਾ?
ਹਾਂਜੀ।
ਚਲੋ, ਤੁਹਾਡਾ ਕੀ ਨਾਮ ਬੇਟੇ?
ਗੁਰਪਦੇਸ਼।
ਕੀ ਨਾਂ?
ਗੁਰਪਦੇਸ਼ ਕੌਰ।
ਕਿਵੇਂ ਦਾ ਮਹਿਸੂਸ ਹੋ ਰਿਹਾ ਬੇਟੇ ਅੱਜ?
ਵਧੀਆ।
ਅੱਛਾ, ਤੁਹਾਡੇ ਮੰਮੀ ਡੈਡੀ ਆਏ ਆ?
ਹਾਂਜੀ।
ਕਿੱਥੇ ਉਹ ਨਾਲ ਹੀ ਤੁਹਾਡੇ, ਕਿੱਥੇ ਆ?
ਅੰਦਰ ਨੇ।
ਅੱਛਾ, ਅੰਦਰ ਨੇ।
ਹਾਂਜੀ।
ਤੁਹਾਡਾ ਕੀ ਨਾਮ ਬੇਟੇ?
ਗੁਰਮਨ ਸਿੰਘ।
Very good. ਦੇਖਿਓ, ਆਵਾਜ਼ ਤੋਂ ਪਤਾ ਲੱਗ ਜਾਂਦਾ, ਸਰਦਾਰਾਂ ਦੀ ਤੇ ਅਲੱਗ ਹੀ ਪਹਿਚਾਣ ਆ। ਕਿਹੜਾ ਪਿੰਡ ਆ ਬੇਟੇ?
ਅੰਮ੍ਰਿਤਸਰ ਖੁਰਦ।
ਅੰਮ੍ਰਿਤਸਰ ਖੁਰਦ। ਇਹ ਕਿਵੇਂ ਦਾ ਲੱਗਦਾ ਅੱਜ?
ਬਹੁਤ ਵਧੀਆ ਲੱਗਦਾ ਹੈ।
ਬਹੁਤ ਵਧੀਆ ਲੱਗਦਾ।
ਹਾਂਜੀ।
ਤੇ ਤੁਹਾਡੇ ਪਾਪਾ ਵੀ ਸਰਦਾਰ ਆ, ਹਨਾ?
ਹਾਂਜੀ।
ਤੇ ਉਹਨਾਂ ਨਾਲ ਉਹ ਮੇਰੇ ਖਿਆਲ ਜਦੋਂ ਪ੍ਰਭਾਤ ਫੇਰੀ ਕਰਦੇ ਨਾਲ ਜਾਂਦੇ ਹੋ ਸਵੇਰੇ?
ਹਾਂਜੀ।
ਅੱਛਾ, ਮੈਂ ਤੁਹਾਡੇ ਪਾਪਾ ਨੂੰ ਜਾਣਦਾ। ਤੇ ਬੇਟਾ, ਕੀ ਨਾਂ ਤੁਹਾਡਾ?
ਰਾਏ ਸਿੰਘ।
ਰਾਏ ਸਿੰਘ, ਕਿਹੜਾ ਪਿੰਡ ਆ?
ਸੰਤ ਨਗਰ।
ਕਿਵੇਂ ਦਾ ਮਹਿਸੂਸ ਹੁੰਦਾ ਅੱਜ?
ਬਹੁਤ ਵਧੀਆ।
ਕਿਹੜੀ ਕਲਾਸ 'ਚ ਪੜ੍ਹਦੇ ਬੇਟੇ?
ਛੇਵੀਂ ਚ।
ਛੇਵੀਂ ਕਲਾਸ 'ਚ।
ਹਾਂਜੀ।
ਤੇ ਕਿਹੜੀ ਪੋਜੀਸ਼ਨ ਆਈ ਤੁਹਾਡੀ?
ਥਰਡ।
ਤੁਸੀਂ ਵੀ ਗੱਤਕਾ ਹੀ ਖੇਡਦੇ ਹੋ?
ਹਾਂਜੀ।
ਤੇ ਕੋਚ ਸਾਹਿਬ ਕਿਵੇਂ ਦੇ ਆ?
ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ।
ਤੇ ਜਿਹੜੇ ਬੱਚੇ ਗਲਤ ਰਸਤਿਆਂ ਤੇ ਚੱਲ ਪਏ, ਨਸ਼ਾ ਵਗੈਰਾ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਆਹ ਕਹਿਣਾ ਚਾਹੁੰਦਾ ਕਿਉਂਕਿ ਉਹ ਡਾਈਟ ਵੀ ਨਹੀਂ ਹੁਣ ਵਧੀਆ ਲੈਂਦੇ ਤੇ ਨਸ਼ਾ ਕਰਨਾ ਪਾਪ ਏ।
ਚਲੋ ਗਲਤ, ਕਿਉਂਕਿ ਕਈ ਵਾਰੀ ਅਸੀਂ ਬੱਚਿਆਂ ਨੂੰ ਛੋਟਿਆਂ ਨੂੰ ਸਵਾਲ ਕਰਦੇ ਹਾਂ, ਕਿਉਂਕਿ ਜਿਹੜਾ ਕੰਮ ਉਸੇ ਨਾਲ ਸੰਬੰਧਿਤ ਹੀ ਸਵਾਲ ਪੁੱਛੇ ਜਾਂਦੇ ਆ ਕਈ ਵਾਰੀ, ਕਿਉਂਕਿ ਬੱਚਿਆਂ ਦੇ ਛੋਟੇ ਛੋਟੇ ਬੜਾ ਪ੍ਰਾਊਡ ਮਹਿਸੂਸ ਕਰ ਰਹੇ ਅੱਜ। ਕਈ ਵਾਰੀ ਕੀ ਹੁੰਦਾ, ਸਕੂਲ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਬਾਕੀ ਪ੍ਰਿੰਸੀਪਲ ਦੀ ਮੋਟੀ ਮੋਟੀ ਗੱਲ ਫੇਰ ਦੱਸ ਦਈਏ ਕਿ ਇਹ ਬੱਚੇ ਗੱਤਕੇ ਦੇ ਵਿੱਚੋਂ ਫਸਟ ਆਏ ਆ, ਮਤਲਬ ਪੋਜੀਸ਼ਨਾਂ ਇਹਨਾਂ ਨੇ ਅਲੱਗ-ਅਲੱਗ ਲਈਆਂ। Beant Vidya Bhavan school ਦੇ ਵਿੱਚ ਅਸੀਂ ਮੌਕੇ ਤੇ ਖੜੇ ਆ, ਜੋ ਕਿ ਬੜਾ ਫੇਮਸ ਸਕੂਲ ਆ ਇਸ ਏਰੀਆ ਦਾ। ਡੱਬਵਾਲੀ ਰੋਡ ਦੇ ਉੱਤੇ ਆ, ਜੀਵਨ ਨਗਰ ਤੋਂ ਕੋਈ 2-4 ਕਿਲੋਮੀਟਰ ਰੋਡ ਦੇ ਉੱਤੇ। ਬਾਕੀ ਅੱਛਾ, ਰੋਡ ਸ਼ੋਅ ਕਰੋਗੇ?
ਰੈਲੀ ਹੈਗੀ। ਹਾਂਜੀ, ਰੋਡ ਸ਼ੋਅ ਕੀਤਾ ਜਾਏਗਾ। ਖਿਡਾਰੀਆਂ ਦਾ ਮਾਨ ਸਨਮਾਨ ਤੇ ਹੌਸਲਾ ਵੱਧਦਾ ਖਿਡਾਰੀਆਂ ਦਾ, ਇਸ ਕਰਕੇ ਇਹਨਾਂ ਨੂੰ
ਕਾਹਤੋਂ ਰੋਡ ਸ਼ੋਅ, ਮਤਲਬ ਕੀ ਮਕਸਦ ਇਹਦਾ?
ਮਕਸਦ ਹੈ ਵੀ ਨਸ਼ਿਆਂ ਤੋਂ ਦੂਰ ਹੋਣ ਖਿਡਾਰੀ। ਜਿਹੜੇ ਇਹ ਖਿਡਾਰੀਆਂ ਨੂੰ ਦੇਖਣਗੇ ਤੇ ਦੂਜੇ ਖਿਡਾਰੀਆਂ ਦਾ, ਬੱਚਿਆਂ ਦਾ ਹੌਸਲਾ ਵਧੇਗਾ, ਉਹ ਵੀ ਸਪੋਰਟਸ ਦੇ ਨਾਲ ਜੁੜਨਗੇ ਤੇ ਨਸ਼ਿਆਂ ਤੋਂ ਦੂਰ ਹੋਣਗੇ।
ਚਲੋ, ਧੰਨਵਾਦ ਜੀ।
ਸਾਥੀਓ, ਅਸੀਂ ਬੁੱਢੀ ਮਾੜੀ ਚੌਂਕ ਪਹੁੰਚ ਚੁੱਕੇ ਆ ਤੇ ਇਹ ਤੁਸੀਂ ਦੇਖ ਸਕਦੇ ਹੋ, ਪਿੱਛੇ ਕੁਝ ਸਾਥੀ ਫੁੱਲਾਂ ਦੇ ਹਾਰ ਲੈ ਕੇ ਖੜੇ ਆ, ਉਹ ਬੱਚਿਆਂ ਦਾ ਸਵਾਗਤ ਕਰਨਗੇ ਉਹਨਾਂ ਦਾ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਗੁਰਪਾਲ ਸਿੰਘ। ਆਪਣਾ ਮੈਡੀਕਲ ਸਟੋਰ ਹੈ ਜੀ।
ਅੱਛਾ, ਮੈਡੀਕਲ ਸਟੋਰ ਹੈ।
ਸਾਨੂੰ ਤਾਂ ਪਤਾ ਹੁਣ ਲੱਗਿਆ, ਜਸਟ ਹੀ ਪਤਾ ਲੱਗਿਆ ਵੀ ਬੱਚਿਆਂ ਦੇ ਥੋੜੀ।
ਅੱਛਾ, ਤੁਹਾਡਾ ਵੀ ਕੋਈ ਬੱਚਾ ਹੈ?
ਨਹੀਂ, ਆਪਣੇ ਮਤਲਬ ਹੈ ਬੱਚੇ ਸਾਰੇ ਮਤਲਬ ਵੀ।
ਅੱਛਾ।
ਹਾਂਜੀ, ਹਾਂਜੀ।
ਵੀ ਤੁਹਾਨੂੰ ਵੈਸੇ ਮਾਣ ਮਹਿਸੂਸ ਹੋਇਆ ਕਿ
ਮਾਣ ਤਾਂ ਮਹਿਸੂਸ ਹੈ ਆਪਣੇ ਮਤਲਬ ਆਪਣੇ ਏਰੀਆ ਦੇ ਬੱਚੇ ਇਸ ਫੀਲਡ 'ਚ ਜਾ ਰਹੇ, ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਜੀ।
ਅੱਛਾ, ਤੇ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬੱਚਿਆਂ ਨੂੰ ਜਿਹੜੇ ਅੱਜ ਵੀ ਮਤਲਬ ਗਲਤ ਰਸਤਿਆਂ ਤੇ ਚੱਲ ਪਏ
ਬਸ ਹਾਂਜੀ, ਇਹੀ ਕਹਿ ਰਹੇ ਹਾਂ ਵੀ ਆਪਣੇ ਸਾਰੇ ਬੱਚੇ ਮੋਟੀਵੇਸ਼ਨ ਹੋਣੇ ਇਹਨਾਂ ਤੋਂ, ਮਤਲਬ ਇਹ ਚੀਜ਼ ਸਿੱਖਿਆ ਲੈਣ, ਸਾਰਾ ਬਹੁਤ ਵਧੀਆ ਲੱਗਿਆ ਜੀ।
ਕਿ ਮਤਲਬ ਇਹਨਾਂ ਬੱਚਿਆਂ ਨੇ ਇੱਕ ਮਤਲਬ ਕਿ ਪ੍ਰੇਰਨਾਦਾਇਕ ਉਹਨਾਂ ਲਈ ਬਣ ਗਏ ਹਨਾ, ਮੂੰਹ ਤੇ ਚਪੇੜ ਮਾਰੀ ਜਿਹੜੇ ਗਲਤ ਰਸਤੇ।
ਬਿਲਕੁਲ ਜੀ, ਇਹ ਬੱਚਿਆਂ ਨੇ ਜਾ ਕੇ ਬਹੁਤ ਵਧੀਆ ਹੁਨਰ ਇਹ ਬਹੁਤ ਵਧੀਆ ਕੀਤਾ ਇਹਨੇ।
ਚਲੋ, ਧੰਨਵਾਦ ਜੀ। ਅਸੀਂ ਪਿੰਡ ਅੰਮ੍ਰਿਤਸਰ, ਜੋ ਵੱਡਾ ਅੰਮ੍ਰਿਤਸਰ ਵੀ ਇਹਨੂੰ ਕਹਿ ਦਿੰਦੇ ਆ, ਦੋ ਅੰਮ੍ਰਿਤਸਰ ਆ, ਇਸ ਤੋਂ ਅਗਲਾ ਛੋਟਾ ਅੰਮ੍ਰਿਤਸਰ ਆ। ਇਹ ਤੁਸੀਂ ਦੇਖ ਸਕਦੇ ਹੋ ਕਿ ਜਗ੍ਹਾ ਜਗ੍ਹਾ ਤੇ ਬੱਚਿਆਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਭੈਣ ਜੀ ਹੁਣੀ, ਇਹ ਵੀਰ ਜੀ, ਸਾਰਾ ਠੰਡਾ ਦਾ ਪ੍ਰਬੰਧ ਕੀਤਾ ਹੈ। ਇਹ ਤੁਸੀਂ ਦੇਖ ਸਕਦੇ ਹੋ ਪਿੱਛੇ ਬੱਚੇ ਅੰਮ੍ਰਿਤਸਰ ਪਿੰਡ ਦੇ ਵਿੱਚ ਪਹੁੰਚ ਚੁੱਕੇ ਆ, ਉਹਨਾਂ ਦਾ ਸਨਮਾਨਿਤ ਕੀਤਾ ਜਾ ਰਿਹਾ ਉਹਨਾਂ ਜਗ੍ਹਾ ਜਗ੍ਹਾ ਰੋਕ ਕੇ। ਇਹ ਬੜੀ ਵਧੀਆ ਗੱਲ ਆ ਕਿ ਹੋਰ ਵੀ ਬੱਚਿਆਂ ਦੇ ਵਿੱਚ ਜਿਹੜੇ ਬੱਚੇ ਕੰਪੀਟੀਸ਼ਨ ਵਿੱਚ ਨਹੀਂ ਆਉਂਦੇ, ਭਾਗ ਨਹੀਂ ਲੈਂਦੇ ਕਿਸੇ ਵੀ ਤਰ੍ਹਾਂ ਜਾਂ ਉਹਨਾਂ ਵਾਸਤੇ ਬੜੀ ਵਧੀਆ ਗੱਲ ਆ, ਕਿਉਂਕਿ ਬੱਚਿਆਂ ਨੂੰ ਵੇਖ ਕੇ ਹੋਰ ਬੱਚਿਆਂ ਦੇ ਅੰਦਰ ਇੱਕ ਐਨਰਜੀ ਪੈਦਾ ਹੁੰਦੀ ਆ, ਉਹਨਾਂ ਦੇ ਬੱਚਿਆਂ ਦੇ ਵਿੱਚ ਵੀ ਇੱਕ ਆਤਮ ਵਿਸ਼ਵਾਸ ਵੀ ਹੁੰਦਾ, ਜੇ ਇਹ ਬੱਚਾ ਕੁਝ ਕਰ ਸਕਦਾ ਤੇ ਮੈਂ ਕਿਉਂ ਨਹੀਂ ਕਰ ਸਕਦਾ। ਹਾਂਜੀ ਸਾਥੀਓ, ਤੁਸੀਂ ਦੇਖ ਸਕਦੇ ਹੋ ਇੱਧਰ ਬੱਚੇ ਵੀ ਆ ਚੁੱਕੇ ਆ ਇੱਥੇ ਅੰਮ੍ਰਿਤਸਰ ਪਿੰਡ। ਇਹ ਤੁਸੀਂ ਦੇਖ ਸਕਦੇ ਹੋ ਕਿਵੇਂ ਬੂਹੇ ਦੇ ਵਿੱਚ ਖੜ ਕੇ ਇਹਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ। ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਪਰਿਵਾਰ, ਸਕੇ ਸੰਬੰਧੀ, ਭੈਣ ਭਰਾ, ਰਿਸ਼ਤੇਦਾਰ ਸਾਰੇ ਇੱਥੇ ਖੜ ਕੇ ਕਿਵੇਂ ਇੰਤਜ਼ਾਰ ਕਰ ਰਹੇ, ਬੱਚਿਆਂ ਦਾ ਸਨਮਾਨ ਕੀਤਾ ਜਾਊਗਾ, ਕਿਵੇਂ ਉਹਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ। ਬੱਚਿਆਂ ਦੇ ਪ੍ਰਾਊਡ ਮਹਿਸੂਸ ਕਰ ਰਹੇ ਪੂਰਾ ਪਰਿਵਾਰ ਵਾਲੇ, ਰਿਸ਼ਤੇਦਾਰ, ਪਿੰਡ ਵਾਲਿਆਂ ਨੇ ਵੀ ਰਾਹ ਦੇ ਵਿੱਚ ਜਿਵੇਂ ਕਿ ਤੁਹਾਨੂੰ ਦਿਖਾਇਆ ਕਿ ਪੂਰਾ ਸਵਾਗਤ ਕੀਤਾ, ਰਸਤੇ ਦੇ ਵਿੱਚ ਰੋਕ ਰੋਕ ਕੇ ਠੰਡੇ ਪਿਆਏ, ਮੂੰਹ ਮਿੱਠੇ ਕਰਾਏ ਗਏ। ਇਹ ਤੁਸੀਂ ਦੇਖ ਸਕਦੇ ਹੋ, ਆਵਾਜ਼ ਤੁਹਾਨੂੰ ਸੁਣਾਈ ਦੇ ਰਹੀ ਹੈ ਕਿ ਪੂਰੇ ਪਟਾਕੇ ਵੀ ਚੱਲ ਰਹੇ ਇੱਥੇ, ਪੂਰਾ ਦੀਵਾਲੀ ਵਾਲਾ ਮਾਹੌਲ ਵੀ ਇੱਥੇ ਬਣਾ ਕੇ ਪੂਰੀ ਖੁਸ਼ੀ ਮਹਿਸੂਸ ਕੀਤੀ ਜਾ ਰਹੀ ਹੈ। ਹਾਂਜੀ ਸਾਥੀਓ, ਬੱਚਾ ਗੁਰਮਨ ਸਿੰਘ ਜੀ, ਉਹਨਾਂ ਦੇ ਘਰ ਅਸੀਂ ਪਹੁੰਚ ਚੁੱਕੇ। ਉਹਨਾਂ ਦੇ ਦਾਦਾ ਜੀ ਸਰਦਾਰ ਸੰਤੋਖ ਸਿੰਘ ਜੀ, ਜੋ ਕਿ ਸਿੱਖ ਪ੍ਰਚਾਰਕ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਸਭ ਤੋਂ ਪਹਿਲਾਂ ਅੰਕਲ ਜੀ, ਤੁਹਾਡਾ Kgtv Haryana ਤੇ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦੀ ਗੱਲ ਹੈ ਜੀ, ਗੁਰੂ ਦੀ ਸੰਗਤ ਸਾਰੀ ਨੂੰ ਵਧਾਈ ਇਸ ਗੱਲ ਦੀ ਵੱਡੀ। ਤੇ ਸਾਡੇ ਬੇਅੰਤ ਭਵਨ ਸਕੂਲ ਜਿਹੜਾ ਸਾਡਾ ਇਸ ਇਲਾਕੇ ਦੇ ਵਿੱਚ, ਜਿਨ੍ਹਾਂ ਦੀ ਵਿੱਦਿਆ ਵੀ ਬੜੇ ਟੌਪ ਦੇ ਉੱਤੇ ਆ ਤੇ ਜਿਨ੍ਹਾਂ ਦੀਆਂ ਇਹ ਗੇਮਾਂ ਜਿਹੜੀਆਂ ਨੇ ਉਹ ਵੀ ਬੜੇ ਟੌਪ ਦੇ ਉੱਤੇ ਨੇ, ਤੇ ਇਹ ਸਾਰੇ ਸਟੇਟ ਵਿੱਚੋਂ, ਸਾਰੇ ਏਸ਼ੀਆ ਦੇ ਵਿੱਚੋਂ ਮਤਲਬ ਬਹੁਤ ਵਧੀਆ ਨੈਸ਼ਨਲ ਗੇਮਾਂ ਦੇ ਵਿੱਚ, ਹਾਕੀ ਵਿੱਚ ਵੀ। ਔਰ ਇਹ ਮੇਰਾ ਪੋਤਰਾ ਜਿਹੜਾ ਹੈ ਗੱਤਕੇ ਦੇ ਵਿੱਚ ਫਸਟ ਆਇਆ, ਗੋਲਡ ਮੈਡਲ ਲੈ ਕੇ ਆਇਆ। ਤੋ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਸਾਰਿਆਂ ਨੂੰ ਵਧਾਈ ਇਸ ਗੱਲ ਦੀ। ਅੱਜ ਸਾਡਾ ਸਾਰਾ ਨਗਰ ਹੀ ਇਸ ਗੱਲ ਦੀ ਖੁਸ਼ੀ ਮਨਾਉਣ ਵਾਸਤੇ ਸਾਰੇ ਇੱਥੇ ਪਹੁੰਚੇ ਨੇ ਅੱਜ।
ਤੇ ਕੋਚ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂ, ਇਹ ਕੋਚ ਸਾਹਿਬ ਦੀ ਬਹੁਤ ਵੱਡੀ ਦੇਣ ਹੈ, ਉਹ ਵੀ ਸਾਡਾ ਆਪਣਾ ਹੀ ਬੱਚਾ ਹੈ ਤੇ ਇਸ ਗੱਲ ਦੀ ਬਹੁਤ ਵੱਡੀ ਹੈ, ਕਿਉਂਕਿ ਕੋਚ ਤੋਂ ਬਿਨਾਂ ਕੋਈ ਬੱਚਾ ਵੀ ਅੱਗੇ ਨਹੀਂ ਵੱਧ ਸਕਦਾ। ਅਸੀਂ ਉਸ ਕੋਚ ਸਾਹਿਬ ਨੂੰ ਵੀ ਬਹੁਤ ਵੱਡੀ ਵਧਾਈ ਦਿੰਦੇ ਹਾਂ, ਜਿਹੜੇ ਬੜੀ ਛੋਟੀ ਉਮਰ ਦਾ ਹੀ ਬੱਚਾ ਉਹ ਵੀ ਸਾਡਾ, ਜਿਹਨੇ ਸਾਰੇ ਬੱਚਿਆਂ ਨੂੰ ਟ੍ਰੇਨਿੰਗ ਕਰਕੇ ਤੇ ਇਸ ਤਰ੍ਹਾਂ ਦਾ ਉਹਨੇ ਟ੍ਰੇਨ ਬਹੁਤ ਜਲਦੀ ਕੀਤਾ, ਨਾਲੇ ਥੋੜ੍ਹੇ ਟਾਈਮ ਦੇ ਵਿੱਚ ਹੀ। ਹਾਂ।
ਚਲੋ ਧੰਨਵਾਦ ਜੀ। ਅਸੀਂ ਸਰਦਾਰ ਗੁਰਲਾਲ ਸਿੰਘ ਜੀ ਨਾਲ ਵੀ ਗੱਲਬਾਤ ਕਰਾਉਂਦੇ, ਉਹਨਾਂ ਦੇ ਪਿਤਾ ਜੀ, ਕਿ ਉਹ ਕਿਵੇਂ ਦਾ ਮਹਿਸੂਸ ਕਰ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਵਾਂ ਵੀ ਸਭ ਤੋਂ ਪਹਿਲਾਂ ਤੇ ਸਾਡੇ Beant Vidya Bhavan school ਦੇ ਰਿਸਪੈਕਟਡ ਪ੍ਰਿੰਸੀਪਲ ਸਰ ਜੋਗਿੰਦਰ ਸਿੰਘ ਜੀ ਬਾਜਵਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਸਟਾਫ ਦਾ ਹੀ ਧੰਨਵਾਦ ਤੇ ਬੱਚਿਆਂ ਦੇ ਕੋਚ ਦਾ ਧੰਨਵਾਦ, ਜਿਨ੍ਹਾਂ ਨੇ ਬੱਚਿਆਂ ਨੂੰ ਇਹ ਚੰਗੀ ਸੇਧ ਦੇ ਕੇ ਤੇ ਬੱਚੇ ਸਾਰੇ ਜਿਹੜੇ ਨੇ ਅਵਲ ਆਏ ਨੇ, ਸਭ ਤੋਂ ਟੌਪਰ ਤੇ ਆਏ ਨੇ। ਇਹ ਸਟੇਟ ਲੈਵਲ ਤੇ ਵੀ ਤੇ ਨੈਸ਼ਨਲ ਲੈਵਲ ਦੇ ਉੱਤੇ ਵੀ ਬੱਚੇ ਖੇਡ ਕੇ ਆਏ ਨੇ ਤੇ ਹੋਰ ਗੇਮਾਂ ਦੇ ਵਿੱਚ ਵੀ ਇਹ ਅੱਗੇ ਵੀ ਪਹਿਲਾਂ ਵੀ ਆਉਂਦੇ ਰਹੇ ਨੇ ਸਕੂਲ ਦੇ ਵਿੱਚੋਂ। ਹੁਣ ਅੱਗੇ ਵਾਲੇ ਸਮੇਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਬੱਚੇ ਨੇ ਉਹ ਟੌਪ ਤੇ ਆ ਰਹੇ ਨੇ, ਕਿਉਂਕਿ ਉੱਥੇ ਜਿਹੜੇ ਕੋਚ ਨੇ, ਉੱਥੋਂ ਦਾ ਜਿਹੜਾ ਸਟਾਫ ਆ, ਉਹ ਬੱਚਿਆਂ ਨੂੰ ਬੜੇ ਵਧੀਆ ਤਰੀਕੇ ਨਾਲ ਗਾਈਡ ਕਰ ਰਿਹਾ ਆ। ਸੋ ਬੱਚੇ ਹੁਣ ਜਿੱਤ ਕੇ ਆਏ ਨੇ ਤੇ ਬਹੁਤ ਬਹੁਤ ਧੰਨਵਾਦ। ਮੈਂ ਨਗਰ ਦੀ ਸਮੁੱਚੀ ਸੰਗਤ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਬੱਚਿਆਂ ਨੂੰ ਹੌਸਲਾ ਵਧਾਈ ਕੀਤਾ ਤੇ ਬੱਚਿਆਂ ਦੀ ਆਉਣ ਦੀ ਖੁਸ਼ੀ ਵਿੱਚ ਉਹਨਾਂ ਨੇ ਇਹ ਜੈਕਾਰੇ ਲਾਏ ਨੇ, ਖੁਸ਼ੀ ਮਨਾਈ ਹੈ, ਲੱਡੂ ਵੰਡੇ ਜਾ ਰਹੇ ਨੇ, ਖੁਸ਼ੀ ਮਨਾ ਰਹੇ ਸਾਰੀ ਸੰਗਤ।
ਸਰ, ਅੱਜ ਕੱਲ੍ਹ ਬਹੁਤ ਨੌਜਵਾਨ ਮੁੰਡੇ ਕੁੜੀਆਂ ਬੜੇ ਗਲਤ ਰਾਹ ਤੇ, ਮਤਲਬ ਜੰਗਲੀ ਸੋਚ ਉਹਨਾਂ ਦੇ ਅੰਦਰ ਵੜ ਗਈ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਪੜ੍ਹਾਈ, ਗੱਲ ਪੜ੍ਹਾਈ ਦੀ ਕਰਾਂਗੇ ਵੀ ਉਹਨਾਂ ਦੀ ਸੋਚ ਜਿਹੜੀ ਏ, ਉਹਨਾਂ ਨੂੰ ਗਾਈਡ ਕਰਨ ਵਾਲੇ ਜਿਹੜੇ ਨੇ ਉਹ ਚੰਗੇ ਨਹੀਂ। ਜਿਸ ਤਰ੍ਹਾਂ ਇਹ ਹੁਣ ਜਿਹੜਾ Beant Vidya Bhavan school ਆ, ਇੱਥੋਂ ਦਾ ਜਿਹੜਾ ਸਟਾਫ ਆ, ਇੱਥੋਂ ਦੀ ਜਿਹੜੀ ਪੜ੍ਹਾਈ ਏ, ਉਹ ਤੁਸੀਂ ਬੱਚਿਆਂ ਦੀ ਬੁੱਕਸ ਦੇਖੋਗੇ, ਕਿਤਾਬਾਂ ਦੇਖੋਗੇ, ਤੁਹਾਨੂੰ ਆਟੋਮੈਟਿਕ ਪਤਾ ਲੱਗੇਗਾ ਬੱਚਾ ਕਿਸੇ ਪਾਸੇ ਗਲਤ ਰਾਹ ਜਾ ਹੀ ਨਹੀਂ ਸਕਦਾ। ਉੱਥੋਂ ਦੀ ਸਿੱਖਿਆ ਹੀ ਸਕੂਲ ਦੀ ਇਸ ਤਰ੍ਹਾਂ ਦੀ ਏ ਵੀ ਬੱਚਾ ਆਟੋਮੈਟਿਕ ਹੀ ਬੱਚਿਆਂ ਦਾ ਤੁਸੀਂ ਦੇਖੋਗੇ ਜਦੋਂ ਬੱਚਾ ਘਰੇ ਆਉਂਦਾ, ਉਹ ਮਾਤਾ ਪਿਤਾ ਨੂੰ ਕਿਸ ਤਰ੍ਹਾਂ ਵਿਚਰਦਾ ਜਦੋਂ ਬੱਚਾ, ਉਹ ਤੁਹਾਨੂੰ ਆਟੋਮੈਟਿਕ ਹੀ ਪਤਾ ਲੱਗ ਜਾਏਗਾ ਵੀ ਇਹ ਕਿਸੇ ਅੱਛੇ ਸਕੂਲ ਦੇ ਵਿੱਚ ਜਿਹੜਾ ਬੱਚਾ ਪੜ੍ਹ ਰਿਹਾ ਆ, ਇਹਨੂੰ ਕੋਈ।
ਹਾਂਜੀ ਸਾਥੀਓ, ਸਾਡੇ ਨਾਲ ਗੁਰਮਨ ਦੇ ਮੰਮੀ ਜੀ ਵੀ ਜੁੜ ਗਏ ਤੇ ਉਹਨਾਂ ਦੇ ਦਾਦੀ ਜੀ ਵੀ, ਉਹਨਾਂ ਤੋਂ ਜਾਣਦੇ ਕਿ ਉਹ ਅੱਜ ਕਿਵੇਂ ਦਾ ਮਹਿਸੂਸ ਕਰ ਰਹੇ।
ਬਹੁਤ ਸਾਡਾ ਪੋਤਾ ਮੇਰਾ।
ਅੱਛਾ, ਚੰਗਾ ਮਹਿਸੂਸ ਹੁੰਦਾ?
ਹਾਂਜੀ ਹਾਂਜੀ, ਬਹੁਤ ਮਹਿਸੂਸ ਹੁੰਦਾ ਹੈ, ਬਹੁਤ ਵਧੀਆ ਕੰਮ ਕਰਦਾ ਬੱਚਾ ਮੇਰਾ ਪੋਤਰਾ।
ਅੱਛਾ, ਘਰੇ ਆ ਕੇ ਪੜ੍ਹਦਾ ਵੀ ਹੁੰਦਾ?
ਹਾਂਜੀ, ਪੜ੍ਹਦਾ ਹੈ, ਕਰਦਾ ਹੈ।
ਅੱਛਾ
ਹਾਂਜੀ ਹਾਂਜੀ, ਬਹੁਤ ਵਧੀਆ ਸਿੱਖੀ ਪਰਿਵਾਰ ਹੈ, ਬਹੁਤ ਵਧੀਆ। ਸ਼ੁਰੂ ਤੋਂ ਹੀ ਕੀਰਤਨ ਕਰਦੇ, ਗੁਰਲਾਲ ਵੀ, ਇਹਦਾ ਡੈਡੀ ਵੀ।
ਅੱਛਾ, ਕੀਰਤਨ ਕਰਦੇ ਆ ਭਾਜੀ?
ਹਾਂਜੀ, ਕੀਰਤਨ ਕਰਦੇ। ਤੇ ਹੁਣ ਇਹ ਪੋਤਾ ਮੇਰਾ ਇਹ ਵੀ ਹੁਣ ਲੱਗ ਗਿਆ, ਕੋਈ ਕੀਰਤਨ ਕਰਨ ਵੀ ਲੱਗ ਜਾਂਦਾ ਨਾਲ।
ਅੱਛਾ ਜੀ।
ਤੇ
ਭੈਣ ਜੀ, ਤੁਸੀਂ ਕਿਵੇਂ ਦਾ ਮਹਿਸੂਸ ਕਰਦੇ ਹੋ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਬੱਚੇ ਨੇ ਰੈਂਕ ਹਾਸਲ ਕੀਤਾ ਬਹੁਤ ਜ਼ਿਆਦਾ ਪ੍ਰਾਊਡ ਮਹਿਸੂਸ ਹੋ ਰਿਹਾ ਹੈ ਆਪਣੇ ਬੇਟੇ ਦੇ ਉੱਪਰ।
ਅੱਛਾ, ਅੱਜ ਬੱਚਾ ਤੁਹਾਡਾ ਆਇਆ ਤੇ ਸਾਰਾ ਮੇਲਾ ਲੱਗਿਆ ਪਿਆ ਘਰੇ, ਹਨਾ? ਸਾਰੇ ਆਂਢ ਗੁਆਂਢ, ਭੈਣ ਭਰਾ, ਰਿਸ਼ਤੇਦਾਰ ਆਏ।
ਸਰ, ਬਹੁਤ ਖੁਸ਼ੀ ਹੋ ਰਹੀ ਹੈ ਇਹ ਚੀਜ਼ ਦੇਖ ਕੇ ਵੀ ਸਾਡਾ ਬੱਚਾ ਬਹੁਤ ਵਧੀਆ ਆਪਣਾ ਪਲੇ ਕਰ ਰਿਹਾ ਹੈ। ਹੁਣ ਸਟੱਡੀ 'ਚ ਵੀ ਬਹੁਤ ਅੱਛੇ ਨੰਬਰ ਲੈ ਕੇ ਜਾ ਰਿਹਾ ਹੈ। ਬਹੁਤ ਵਧੀਆ ਹੈ।
ਅੱਛਾ, ਮਤਲਬ ਸ਼ੁਰੂਆਤ ਜੋ ਕਿ ਅਜੇ ਛੋਟੀ ਕਲਾਸ ਦੇ, ਸ਼ੁਰੂਆਤ ਵਧੀਆ ਹੋਈ ਕਿ ਅੱਗੇ ਮਤਲਬ ਤੁਹਾਡੀ ਉਮੀਦ ਹੋਰ ਵੱਧ ਗਈ?
ਹਾਂਜੀ, ਇਹ ਛੋਟਾ ਜਿਹਾ ਸੀ, 2.25 ਸਾਲ ਦਾ ਜਦੋਂ ਦਾ ਸਟੇਜ ਨੂੰ ਸੰਭਾਲ ਰਿਹਾ ਹੈ। ਬਹੁਤ ਗਾਉਣ ਦਾ ਵੀ ਬਹੁਤ ਅੱਛਾ ਹੈ।
ਅੱਛਾ।
ਹਾਂਜੀ।
ਗਾਉਂਦਾ ਵੀ ਹੈ?
ਬਹੁਤ ਅੱਛਾ ਗਾਉਂਦਾ ਸੀ।
ਚਲੋ ਠੀਕ, ਧੰਨਵਾਦ। ਹਾਂਜੀ ਸਾਥੀਓ, ਸਾਡੇ ਨਾਲ ਜਸਕੀਰਤ ਜੋ ਬੱਚੀ, ਉਹਨਾਂ ਦੇ ਪਿਤਾ ਜੀ ਵੀ ਨਾਲ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਸਭ ਤੋਂ ਪਹਿਲਾਂ ਤੁਹਾਡਾ Kgtv Haryana ਦੇ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਸਾਡੇ ਘਰ ਪਹੁੰਚਣ ਤੇ।
ਸਰ, ਅੱਜ ਤੁਹਾਡੀ ਬੱਚੀ ਨੇ ਨਾਮ ਕਮਾਇਆ, ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਬਹੁਤ ਜ਼ਿਆਦਾ ਮਨ ਖੁਸ਼ ਹੋ ਰਿਹਾ ਹੈ ਇਹ ਗੱਲਾਂ ਸੁਣ ਕੇ ਕਿ ਅੱਜ ਕੁੜੀ ਆਏ ਇਸ ਲੈਵਲ ਤੱਕ ਪਹੁੰਚੀ ਹੈ।
ਅੱਜ ਮਤਲਬ ਕੱਦ ਉੱਚਾ ਹੋ ਗਿਆ ਨਾ, ਉਮਰ ਵੱਧ ਗਈ।
ਬਿਲਕੁਲ ਬਿਲਕੁਲ, ਉਮਰ ਵਧ ਗਈ।
ਚਲੋ ਫਿਰ ਕੀ ਕਹਿਣਾ ਚਾਹੁੰਦੇ ਅੱਜ ਜੋ ਬੱਚੀ ਨੇ ਨਾਮ ਕਮਾਇਆ, ਹਨਾ, ਕਿ ਉਹਨਾਂ ਕੋਚ ਨੂੰ, ਟੀਚਰਸ ਨੂੰ?
ਨਹੀਂ, ਇਹ ਟੀਚਰਾਂ ਦੀ ਤੇ ਕੋਚ ਦੇ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣਾ ਪੂਰਾ ਇਹਦੇ ਤੇ ਮਿਹਨਤ ਕੀਤੀ ਤੇ ਉਸ ਮਿਹਨਤ ਦਾ ਫਲ ਅੱਜ ਸਾਨੂੰ ਮਿਲਿਆ ਤੇ ਨੈਸ਼ਨਲ ਲੈਵਲ ਤੱਕ ਖੇਡੀ ਕੁੜੀ ਸਾਡੀ ਤੇ ਵਧੀਆ ਉਹਨੇ ਆਪਣਾ।
ਬੇਟੇ, ਕਿਵੇਂ ਦਾ ਲੱਗਦਾ ਅੱਜ, ਹਨਾ, ਕਿ ਅੱਜ ਸਾਰੇ ਆਲੇ ਦੁਆਲੇ ਫਿਰਨ ਦੇ ਤੁਹਾਡੇ, ਹਨਾ? ਖੁੱਲ ਕੇ।
ਚੰਗਾ ਲੱਗਦਾ।
ਅੱਛਾ, ਦੇਖੋ ਬੱਚੇ ਸੰਗ ਜਾਂਦੇ ਕਿਉਂਕਿ ਛੋਟੇ ਛੋਟੇ ਬੱਚੇ ਉਹ ਪੜ੍ਹਾਈ ਨਾਲ ਜੁੜੇ ਹੁੰਦੇ, ਸਪੋਰਟਸ ਦੇ ਵਿੱਚ ਤਾਂ ਬਹੁਤ ਘੱਟ ਹੁੰਦੇ। ਇਸ ਕਰਕੇ ਬੱਚਿਆਂ ਦਾ ਮੀਡੀਆ ਕੇ ਸੋਸ਼ਲ ਮੀਡੀਆ ਤੋਂ ਬੱਚੇ ਬਹੁਤ ਦੂਰ ਰਹਿੰਦੇ ਆ, ਜਿਹਦਾ ਕਾਰਨ ਆ ਕਿ ਬੱਚੇ ਨਹੀਂ ਖੁੱਲ੍ਹ ਕੇ ਬੋਲਦੇ। ਚਲੋ ਕਿਤੇ ਨਾ ਕਿਤੇ ਚੰਗੀ ਗੱਲ ਵੀ ਹੈ ਕਿ ਬੱਚੇ ਸੋਸ਼ਲ ਮੀਡੀਆ ਤੋਂ ਦੂਰ ਆ। ਤੇ ਵੀਰ ਜੀ, ਜਿਵੇਂ ਕਿ ਸਭ ਤੋਂ ਵੱਧ ਤਾਂ ਰੋਲ ਮਾਂ ਦਾ ਵੀ ਹੁੰਦਾ ਹੈ, ਕਿਉਂਕਿ ਜਿਹੜੀ ਮਾਂ ਹੁੰਦੀ ਹੈ ਉਹ ਸਭ ਤੋਂ ਪਹਿਲਾਂ ਉੱਠਦੀ ਆ, ਜਦੋਂ ਬੱਚੇ ਨੇ ਸਕੂਲ ਜਾਣਾ ਉਦੋਂ 2 ਘੰਟੇ ਪਹਿਲਾਂ ਉੱਠਦੀ ਹੈ।
ਬਿਲਕੁਲ ਜੀ, ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਹੈ ਜਿਹੜਾ ਸਵੇਰੇ ਉੱਠ ਕੇ ਮਿਹਨਤ ਕਰਦੀ ਹੈ, ਇਹਨਾਂ ਨੂੰ ਤਿਆਰ ਕਰਦੀ ਹੈ, ਇਹਨਾਂ ਦਾ ਰੋਟੀ ਪਾਣੀ ਬਣਾ ਕੇ ਇਹਨਾਂ ਨੂੰ ਭੇਜਦੀ ਹੈ। ਇਹ ਵੀ ਇੱਕ ਵੱਡਾ ਰੋਲ ਹੈ ਉਹਨਾਂ ਦਾ।
ਹਾਂਜੀ ਸਾਥੀਓ, ਸਾਡੇ ਨਾਲ ਇੱਕ ਸਟੂਡੈਂਟ ਤੁਸੀਂ ਦੇਖ ਸਕਦੇ ਹੋ, ਵਿਰਾਜ ਔਲਖ, ਉਹਨਾਂ ਨਾਲ ਗੱਲਬਾਤ ਕਰਦੇ। ਉਹਨਾਂ ਨੇ ਵੀ ਸਪੋਰਟਸ ਦੇ ਵਿੱਚ ਬੜਾ ਨਾਮ ਨਾ ਖੱਟਿਆ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਹੁਣ ਤੱਕ ਬੜਾ ਖੇਲੇ, ਸਾਨੂੰ ਪਤਾ ਲੱਗਾ, ਕਿਉਂਕਿ ਕੁਝ ਤੁਹਾਡੇ ਹੀ ਸਾਥੀ, ਕੁਝ ਬੱਚੇ ਸਕੂਲ ਦੇ ਕਹਿ ਰਹੇ ਸੀ ਕਿ ਤੁਸੀਂ ਬੜਾ ਸਪੋਰਟਸ ਦੇ ਵਿੱਚ ਨਾਮ ਕਮਾਇਆ।
ਮੈਂ ਸਭ ਤੋਂ ਪਹਿਲਾਂ ਆਪਣੇ ਪੇਰੈਂਟਸ ਦਾ ਤੇ ਟੀਚਰਸ ਦਾ ਧੰਨਵਾਦ ਕਰਨਾ ਚਾਹਾਂਗੀ ਕਿ ਉਹਨਾਂ ਨੇ ਮੈਨੂੰ ਇੰਨਾ ਸਪੋਰਟ ਕੀਤਾ। ਸਭ ਤੋਂ ਪਹਿਲਾਂ ਮੈਂ ਕਬੱਡੀ ਦੇ ਵਿੱਚ ਇੰਟਰਨੈਸ਼ਨਲ ਜਿੱਤਿਆ ਸੀ। ਬਾਅਦ 'ਚ ਫਿਰ ਮੈਂ ਗੱਤਕੇ ਦੀ ਫੀਲਡ ਦੇ ਵਿੱਚ ਆਇਆ ਤੇ ਇਹਦੇ ਵਿੱਚ ਮੈਂ ਸਟੇਟ 'ਚ ਫਸਟ ਤੇ ਨੈਸ਼ਨਲ ਦੇ ਵਿੱਚ ਫੋਰਥ ਪੋਜੀਸ਼ਨ ਕੀਤੀ।
ਅੱਛਾ, ਤੇ ਫਿਰ ਹੁਣ ਕਿੰਨਾ ਕਿੰਨਾ ਨੇ ਤੁਹਾਡਾ ਹੁਣ ਤੱਕ ਸਾਥ, ਪੇਰੈਂਟਸ ਨੇ ਪੂਰਾ ਸਾਥ ਦਿੱਤਾ?
ਪੇਰੈਂਟਸ ਦਾ ਪੂਰਾ ਸਾਥ ਸੀ ਤੇ ਸਕੂਲ ਵਾਲਿਆਂ ਦਾ ਪੂਰਾ ਸਾਥ ਸੀ।
ਤੇ ਕੋਚ ਕੌਣ ਰਹੇ ਤੁਹਾਡੇ?
ਕੋਚ ਮੇਰੇ ਸੰਪਤ ਸਰ ਤੇ ਸੁਖਮਿੰਦਰ ਸਰ।
ਕਿਹੜੀ ਕਲਾਸ 'ਚ ਪੜ੍ਹਦੇ ਬੇਟੇ?
ਮੈਂ 10th 'ਚ।
ਅੱਛਾ, ਕਿੰਨੀ ਉਮਰ ਹੋ ਗਈ?
ਮੇਰੀ ਜੀ 14।
ਅੱਛਾ, ਚਲੋ ਦੇਖ ਲਓ ਬੱਚੇ ਛੋਟੇ ਛੋਟੇ ਇੰਜੋਏ ਮਤਲਬ ਵੀ ਇਹ ਸਪੋਰਟਸ ਦੇ ਨਾਲ ਜੁੜੇ ਹੋਏ ਆ, ਕਿਉਂਕਿ ਸਪੋਰਟਸ ਨਾਲ ਬੜੇ ਫਾਇਦੇ ਆ ਕਿ ਨਸ਼ੇ ਤੋਂ ਵੀ ਦੂਰ ਰਹਿੰਦਾ, ਬਹੁਤ ਚੀਜ਼ਾਂ ਹਨਾ ਹੁੰਦੀਆਂ ਫਰੈਸ਼। ਤੇ ਜਿਹੜੇ ਬੱਚੇ ਅੱਜ ਗਰਾਊਂਡ 'ਚੋਂ ਦੂਰ ਆ, ਨਸ਼ੇ ਦੇ ਰਾਹੀਂ ਪੈ ਕੇ, ਉਹਨਾਂ ਨੂੰ ਬੇਟੇ ਤੁਸੀਂ ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ, ਨਸ਼ਿਆਂ ਤੋਂ ਦੂਰ ਰਹੋ ਤੇ ਗਰਾਊਂਡ ਵੱਲ ਆਓ, ਵਧੀਆ ਡਾਈਟ ਰਹੇਗੀ ਤੇ ਨਸ਼ਾ ਮਾੜੀ ਗੱਲ ਹੈ, ਇਹ ਨਹੀਂ ਕਰਨਾ ਚਾਹੀਦਾ।
ਹੁਣ ਤੱਕ ਕੀ ਐਕਸਪੀਰੀਅੰਸ ਰਿਹਾ ਤੂੰ ਸਪੋਰਟਸ ਦੇ ਵਿੱਚ?
ਸਪੋਰਟਸ ਦੇ ਵਿੱਚ ਹਰ ਵਾਰੀ ਕਈ ਵਾਰੀ ਜਿੱਤਣ ਨੂੰ ਨਾ ਵੀ ਮਿਲੇ ਤੇ ਸਿੱਖਣ ਨੂੰ ਬਹੁਤ ਕੁਝ ਮਿਲਦਾ, ਕਿਵੇਂ ਰਹਿਣਾ ਆਪਣੇ ਘਰ ਤੋਂ ਦੂਰ ਜਦੋਂ ਆਪਾਂ ਰਹਿੰਦੇ ਹਾਂ, ਆਪਾਂ ਨੂੰ ਪਤਾ ਲੱਗਦਾ ਦੁਨੀਆ ਬਾਰੇ।
ਚਲੋ ਧੰਨਵਾਦ ਬੇਟੇ। ਹਾਂਜੀ ਸਾਥੀਓ, ਜਿਵੇਂ ਅਸੀਂ ਤੁਹਾਨੂੰ ਦੱਸਿਆ ਸੀ ਕਿ ਅਸੀਂ ਲੱਖਾ ਸਿੰਘ ਕਿਲੇ ਵਾਲੇ ਕਿਲਾ ਪਰਿਵਾਰ ਦੇ ਵਿੱਚ ਆ ਗਿਆ, ਜਿਵੇਂ ਕਿ ਲੱਖਾ ਸਿੰਘ ਕਿਲਾ ਵਾਲੇ, ਉਹਨਾਂ ਦੇ ਪੋਤਰਾ ਰਾਏ ਸਿੰਘ, ਉਹ ਵੀ ਅੱਵਲ ਦਰਜੇ 'ਚ ਆਏ ਆ, ਨੈਸ਼ਨਲ ਲੈਵਲ ਤੇ ਤੀਜਾ ਨੰਬਰ ਉਹਨਾਂ ਦਾ ਹਾਸਲ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਠੀਕ, ਧੰਨਵਾਦ ਤੁਹਾਡਾ ਚੈਨਲ ਵਾਲਿਆਂ ਦਾ।
ਤੇ ਅੱਜ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿਹੜੇ ਪ੍ਰਿੰਸੀਪਲ ਆ, ਕੋਚ ਆ, ਸਾਰਿਆਂ ਦੀ ਇਹਨਾਂ ਦੀ ਮਿਹਨਤ ਆ, ਮਾਂ-ਬਾਪ ਦੀ, ਤੁਹਾਡੀ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਤੁਸੀਂ?
ਪਹਿਲਾਂ ਤੇ ਮੈਂ ਵਧਾਈ ਦੇ ਪਾਤਰ ਨੇ ਬੇਅੰਤ ਭਵਨ ਸਕੂਲ ਵਾਲੇ ਜੋਗਿੰਦਰ ਸਿੰਘ ਜੀ, ਜਿਹੜੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਨੇ, ਜਿਨ੍ਹਾਂ ਦੇ ਇਸ ਉਤਸ਼ਾਹ ਦੇ ਨਾਲ ਬੱਚਿਆਂ ਨੂੰ ਪ੍ਰਾਇਮਰੀ ਤੋਂ ਟੈਲੈਂਟ ਕਰਨ ਦਾ ਜਿਹੜਾ ਇਹਨਾਂ ਨੇ ਮੁੱਦਾ ਉਠਾਇਆ, ਬਹੁਤ ਵਧੀਆ ਹੈ। ਔਰ ਅੱਜ ਤੱਕ ਸਾਡੇ ਇਸ ਖਿੱਤੇ ਵਿੱਚ ਇਹੋ ਜਿਹਾ ਪ੍ਰੋਗਰਾਮ ਨਹੀਂ ਸੀ ਜਿਹੜਾ ਇਹਨਾਂ ਨੇ ਸ਼ੁਰੂਆਤ ਕੀਤੀ ਹੈ। ਇੱਕ ਤੇ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ, ਬੱਚੇ ਆਪਣੀ ਸਿਹਤ ਵੱਲ ਧਿਆਨ ਕਰਨਗੇ। ਅੱਜ ਤੋਂ ਕੋਈ ਹਜ਼ਾਰਾਂ ਸਾਲ ਪਹਿਲਾਂ ਕੋਈ ਜਿਸ ਵੇਲੇ ਕੋਈ ਅਸਲਾ ਨਹੀਂ ਸੀ ਹੁੰਦਾ, ਗੁਰੂਆਂ ਦੀਆਂ ਵੀ ਲੜਾਈਆਂ ਹੋਈਆਂ, ਲੇਕਿਨ ਉਹ ਗੱਤਕੇ ਦੇ ਹਿਸਾਬ 'ਚ ਹੀ ਹੋਈਆਂ ਤੇ ਜਿੱਤਾਂ ਹੋਈਆਂ, ਕਿਉਂਕਿ ਲੜਾਈ ਵੀ ਬਰਛਿਆਂ ਜਨੇਜਿਆਂ ਦੀ ਹੁੰਦੀ ਸੀ, ਤਲਵਾਰਾਂ ਦੀ ਹੁੰਦੀ ਸੀ, ਤੇ ਢਾਲ ਇੱਕ ਜਿਹੜੀ ਹੁੰਦੀ ਸੀ ਉਹ ਇਸ ਵਾਸਤੇ ਹੁੰਦੀ ਸੀ ਵੀ ਆਪਣੇ ਸਰੀਰ ਨੂੰ ਵੀ ਸੰਭਾਲ ਕੇ ਰੱਖਣਾ, ਸੁਰੱਖਿਅਤ ਰੱਖਣਾ। ਸੋ ਇਹ ਬੱਚੇ ਸਾਡੇ ਜਿਹੜੇ ਨੇ ਆਪਣਾ ਤੀਸਰੇ ਸਥਾਨ ਤੇ ਆਏ ਨੇ। ਜਿੰਨੇ ਵੀ ਨਾਲ ਅਧਿਆਪਕ ਸਾਹਿਬਾਨ ਨੇ, ਕੋਚ ਨੇ, ਜਿੰਨੇ ਵੀ ਬੱਚਿਆਂ ਵਾਸਤੇ ਜਿਨ੍ਹਾਂ ਨੇ ਬੱਚਿਆਂ ਨੂੰ ਟੈਲੈਂਟ ਕੀਤਾ, ਸਾਰੇ ਵਧਾਈ ਦੇ ਪਾਤਰ ਨੇ। ਅਸੀਂ ਇਹ ਬਹੁਤ ਵਧੀਆ ਸਮਝਨੇ ਆਂ ਵੀ ਅਗਾਂਹ ਵੀ ਹੋਰ ਵੀ ਸਕੂਲਾਂ ਵਾਲੇ ਪ੍ਰਾਇਮਰੀ ਤੋਂ ਹੀ ਸ਼ੁਰੂ ਕਰਨ, ਬੱਚੇ ਦੇ ਵਿੱਚ ਤਾਂ ਹੀ ਟੈਲੈਂਟ ਪੈਦਾ ਹੁੰਦੀ ਹੈ। ਸੋ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਇਹ ਨਿੱਕਿਆਂ ਨਿੱਕਿਆਂ ਬੱਚਿਆਂ ਨੂੰ ਇਸ ਬੰਨੇ ਲਾਇਆ ਹੈ ਔਰ ਸਿੱਖੀ ਪਰਪੱਕ ਹੋ ਜਾਣਗੇ।
ਚਲੋ ਧੰਨਵਾਦ ਜੀ। ਸਾਡੇ ਨਾਲ ਬਾਪੂ ਜੀ ਲੱਖਾ ਸਿੰਘ ਕਿਲੇ ਵਾਲੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਬਾਪੂ ਜੀ, ਸਭ ਤੋਂ ਪਹਿਲਾਂ ਤੁਹਾਨੂੰ ਵਧਾਈ ਹੋਵੇ।
ਤੋਂ ਸਭ ਤੋਂ ਪਹਿਲਾਂ ਤੇ ਤੁਹਾਨੂੰ ਮੁਬਾਰਕ ਹੈ ਜਿਹੜਾ ਤੁਸੀਂ ਮੀਡੀਆ ਵਾਲੇ ਨਾਲ ਆਏ ਹੋ, ਤੇ ਵਧਾਈ ਦੇ ਪਾਤਰ ਤੇ ਨੇ ਸਾਡੇ ਬਾਜਵਾ ਸਾਹਿਬ ਪ੍ਰਿੰਸੀਪਲ ਤੇ ਕੋਚ ਸਾਹਿਬ, ਬਾਕੀ ਜਿੰਨਾ ਇਹਨਾਂ ਦਾ ਅਰੇਂਜਮੈਂਟ ਹੈ ਵਧਾਈ ਦੇ ਪਾਤਰ ਤੇ ਉਹਨੇ। ਬੜੀ ਵਧੀਆ ਗੱਲ ਹੈ ਇਸ ਨਿੱਕੇ ਨਿੱਕੇ ਬੱਚਿਆਂ ਨੂੰ ਸਿੱਖਿਆ ਦੇਣੀ ਤੇ ਅਗਾਂਹ ਪਹੁੰਚਾਉਣਾ, ਇਹ ਬੜੀ ਤਗੜੀ ਇੱਕ ਵੱਡੀ ਗੱਲ ਹੈ। ਚਾਹੀਦੇ ਨੇ ਜਿਹੜੇ ਹੋਰ ਵੀ ਬੱਚੇ ਨੇ ਇੱਧਰ ਧਿਆਨ ਦੇਣ ਤੇ ਵਧਣ ਫੁੱਲਣ ਤੇ ਨਸ਼ਿਆਂ ਤੋਂ ਬੱਚੇ ਜਿਹੜੇ ਨੇ ਉਹ ਵੀ ਬਚ ਜਾਣਗੇ। ਤੇ ਲਾਈਨ ਬਹੁਤ ਵਧੀਆ ਬਾਜਵਾ ਸਾਹਿਬ ਨੇ ਤਿਆਰ ਕੀਤੀ, ਇਹਦਾ ਹੀ ਮੈਂ ਤੇ ਧੰਨਵਾਦ ਕਰਨਾ ਵੀ ਬਹੁਤ ਬਹੁਤ ਵਧਾਈ ਦੇ ਪਾਤਰ।
ਕਈ ਵਾਰੀ ਕਹਿੰਦੇ ਨਾ ਕਿ ਬੱਚਾ ਜਦੋਂ ਮੂਲ ਨਾਲੋਂ ਵਿਆਜ ਪਰ ਪਿਆਰਾ, ਹਨਾ, ਪੰਜਾਬੀ ਚ ਕਹਿ ਦਿੰਦੇ। ਅੱਜ ਤੇ ਉਮਰ ਵੱਧ ਗਈ ਹੋਏਗੀ।
ਇਹ ਤੇ ਫਿਰ ਹੈ ਹੀ ਹੈ ਜੀ। ਬੱਚੇ ਪੋਤਰੇ ਦਾ ਫਿਰ ਜਾਂ ਪੋਤਰੀਆਂ ਵੀ ਨੇ ਵਿਚਾਰੀਆਂ, ਬੱਚੇ ਸਾਰੇ ਹੀ ਆਪਣੇ ਨੇ, ਕੋਈ ਬੇਗਾਨਾ ਤੇ ਹੈ ਨਹੀਂ, ਤੇ ਖੁਸ਼ੀ ਤੇ ਫਿਰ ਹੈ ਹੀ ਇਹਦੇ ਵਿੱਚ।
ਚਲੋ ਧੰਨਵਾਦ ਜੀ। ਸਾਡੇ ਨਾਲ ਸਰਪੰਚ ਦਲ ਸਿੰਘ ਜੀ ਵੀ, ਜੋ ਲਗਾਤਾਰ ਕੋਸ਼ਿਸ਼ ਕਰਦੇ ਰਹਿੰਦੇ ਪਿੰਡ ਨੂੰ ਸਵਾਰਨ ਦੀ, ਭਾਵੇਂ ਉਹ ਨਸ਼ੇ ਦੀ ਗੱਲ ਹੋਵੇ, ਗਲੀਆਂ ਦੀ, ਕਿਸੇ ਵੀ ਤਰ੍ਹਾਂ ਦੇ। ਸਾਡੇ ਨਾਲ ਸਾਨੂੰ ਵੀ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਸਰਪੰਚ ਸਾਹਿਬ ਬਾਰੇ ਗੱਲਬਾਤ ਕਰਦੇ ਹਾਂ, ਅਸੀਂ ਉਹਨਾਂ ਦੀ ਇੰਟਰਵਿਊ ਕਰਦੇ ਹਾਂ। ਸਰਪੰਚ ਸਾਹਿਬ, ਕਿਵੇਂ ਦਾ ਲੱਗਦਾ ਅੱਜ ਪਿੰਡ ਦੇ ਬੱਚਿਆਂ ਨੇ ਨਾਮ ਰੋਸ਼ਨ ਕੀਤਾ?
ਸਭ ਤੋਂ ਪਹਿਲਾਂ KGTV Haryana ਦਾ ਬਹੁਤ ਬਹੁਤ ਸਵਾਗਤ ਹੈ, ਤੁਸੀਂ ਸਾਡੇ ਇੱਥੇ ਆਏ ਹੋ ਚੱਲ ਕੇ ਕਵਰੇਜ ਵਾਸਤੇ।
ਤੇ ਦੂਸਰੀ ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਬੱਚੇ ਬੱਚੀਆਂ ਗੱਤਕੇ ਦੇ ਵਿੱਚ ਆਪਣੀ ਪੋਜੀਸ਼ਨ ਹਾਸਲ ਕੀਤੀ ਇਹਨਾਂ ਨੇ। ਤੇ ਸਭ ਤੋਂ ਜ਼ਿਆਦਾ ਖੁਸ਼ੀ ਤੇ ਮੁਬਾਰਕ ਪ੍ਰਿੰਸੀਪਲ ਸਰ ਜਿਹੜੇ ਸਾਡੇ ਜੋਗਿੰਦਰ ਸਰ ਬਾਜਵਾ ਸਰ ਨੇ ਉਹਨਾਂ ਦਾ, ਕਿਉਂਕਿ ਉਹਨਾਂ ਨੇ ਕੋਚ ਰੱਖ ਕੇ ਤੇ ਬੱਚਿਆਂ ਨੂੰ ਇਸ ਬੰਨੇ ਤੋਰਿਆ, ਸਾਡੇ ਬੇਟੇ ਨੂੰ ਵੀ। ਤੇ ਬਹੁਤ ਖੁਸ਼ੀ ਹੋਈ ਇਹ ਚੀਜ਼ ਦੀ, ਕਿਉਂਕਿ ਇਹ ਸੈਲਫ ਡਿਫੈਂਸ ਹੈ। ਇਹਦੇ ਵਿੱਚ ਬੱਚੀਆਂ ਕੱਲ੍ਹ ਨੂੰ ਮੰਨ ਲਓ ਕਿਸੇ ਪ੍ਰਕਾਰ ਦੀ ਕੋਈ ਵੀ ਜੇ ਇਹ ਇੱਕ ਆਤਮ ਰੱਖਿਆ ਹੈ। ਤੇ ਦੂਸਰੀ ਗੱਲ ਇਹ ਆ ਵੀ ਨਸ਼ੇ ਤੋਂ ਬਚ ਜਾਂਦੇ ਨੇ ਬੱਚੇ ਜਦੋਂ ਇਹਨਾਂ ਗੇਮਾਂ ਵੱਲ ਧਿਆਨ ਹੋ ਜਾਂਦਾ ਹੈ। ਚੰਗੇ ਸਮਾਜ ਨੂੰ ਇਹ ਸਿਰਜਣਾ ਕਰਦੇ ਨੇ। ਬਹੁਤ ਖੁਸ਼ੀ ਹੋਈ ਤੇ ਵਧਾਈ ਦੇ ਪਾਤਰ ਸਕੂਲ ਪ੍ਰਿੰਸੀਪਲ ਤੇ ਸਾਡੇ ਜਿੰਨੇ ਵੀ ਨੇ ਪਿੰਡ ਦੇ, ਜਿਨ੍ਹਾਂ ਦੇ ਬੱਚੇ ਨੇ, ਸਾਰੇ ਸਾਡੇ ਆਪਣੇ ਹੀ ਨੇ, ਇਹਨਾਂ ਨੂੰ ਵੀ ਵਧਾਈ ਦਿੰਦੇ ਆ ਤੇ ਬਹੁਤ ਬਹੁਤ ਧੰਨਵਾਦ ਜੀ।
ਚਲੋ ਧੰਨਵਾਦ ਜੀ। ਸਾਥੀਓ, ਅਸੀਂ ਇੱਕ ਗੱਲ ਕਹਿ ਦਈਏ, ਕੋਈ ਟਾਈਮ ਸੀ ਜਦੋਂ ਕੁੜੀਆਂ ਨੂੰ ਅੱਗੇ ਵਧਣ ਨਹੀਂ ਸੀ ਦਿੱਤਾ ਜਾਂਦਾ। ਹੁਣ ਉਹ ਸਮਾਂ ਬਦਲ ਗਿਆ, ਬੱਚੀਆਂ ਅੱਗੇ ਆਉਂਦੀਆਂ, ਕੁੜੀਆਂ ਵੀ, ਮੁੰਡੇ ਤੇ ਚਲੋ ਪਹਿਲਾਂ ਤਾਂ ਹੀ ਉਹਨਾਂ ਨੂੰ ਆਜ਼ਾਦੀ ਸੀ। ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਇਹਨਾਂ ਬੱਚਿਆਂ ਦੀ, ਟੀਚਰਸ ਦੀ, ਪੇਰੈਂਟਸ ਦੀ ਮਿਹਨਤ ਕਿਵੇਂ ਲੱਗੀ। ਧੰਨਵਾਦ ਜੀ।